ਹਾਂਜੀ।
ਹਾਂਜੀ,
ਹਾਂਜੀ।
ਮੈਂ ਸਰਜੀਤ ਸਿੰਘ ਫੂਲ, ਚੇਅਰਮੈਨ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਪੰਜਾਬ। ਸਾਡੇ ਵਿੱਚ ਮੌਜੂਦ ਨੇ ਪਹਿਲਾਂ ਆਪਣੇ ਸਰਦਾਰ ਮਨਜੀਤ ਸਿੰਘ ਹੈ, ਇਫਕੋ ਦੇ ਜਿਹੜਾ ਇਹ ਰੈਕ ਪੁਆਇੰਟ ਹੈ ਇਹਦੇ ਇੰਚਾਰਜ ਹੈ, ਮੇਨ ਹੈ। ਤੇ ਇੱਧਰ ਸਾਡੇ ਜ਼ਿਲ੍ਹੇ ਬਠਿੰਡੇ ਦੇ ਜਿਹੜੇ ਐਗਰੀਕਲਚਰ ਡਿਪਾਰਟਮੈਂਟ ਦੇ ਚੀਫ ਹੈ, ਇਹ ਖੜ੍ਹੇ ਨੇ। ਬਾਕੀ ਸਾਡੇ ਜ਼ਿਲ੍ਹਾ ਪ੍ਰਧਾਨ ਹੈ ਪੁਰਸ਼ੋਤਮ ਸਿੰਘ ਮਹਿਰਾਜ ਹੈ, ਤੇ ਇਸ ਤੋਂ ਇਲਾਵਾ ਸਬ ਡਿਵੀਜ਼ਨ ਫੂਲ ਦੇ ਜਿੰਨੇ ਵੀ ਸੀਨੀਅਰ ਪੁਲਿਸ ਅਧਿਕਾਰੀ ਹੈ ਉਹ ਸਾਰੇ ਹਾਜ਼ਰ ਹੈ। ਅਸੀਂ ਅੱਜ ਜਿਹੜਾ ਇਹ ਰੈਕ ਆਇਆ ਇਹਦੇ ਸੰਬੰਧੀ ਸਾਰਿਆਂ ਦੀ ਮੀਟਿੰਗ ਦੇ ਵਿੱਚ, ਸਰਬਧਿਰੀ ਮੀਟਿੰਗ ਦੇ ਵਿੱਚ ਇਹੀ ਫੈਸਲਾ ਹੋਇਆ, ਉਹ ਪਹਿਲਾਂ ਪੜ੍ਹ ਕੇ ਵੀ ਸੁਣਾਤਾ ਵੀ ਜੋ ਲੈਟਰ ਆਇਆ, ਲੈਟਰ ਨੰਬਰ ਮੀਮੋ ਨੰਬਰ 4954, ਮਿਤੀ 28/8/2025, ਭਾਵ 28 ਅਗਸਤ 2025 ਦਾ ਜੋ ਲੈਟਰ ਹੈ, ਇਹਦੇ ਮੁਤਾਬਕ ਕਿਸੇ ਨੂੰ ਵੀ ਕੋਈ ਨਾ ਅੱਜ ਨਾ ਕੋਈ ਭਵਿੱਖ ਦੇ ਵਿੱਚ ਇਹਦੇ ਨਾਲ ਭਾਵੇਂ DAP ਆਉਂਦੀ ਹੈ ਇਫਕੋ ਦੀ, ਭਾਵੇਂ ਆਉਂਦੀ ਹੈ ਯੂਰੀਆ, ਉਹਦੇ ਨਾਲ ਕੋਈ ਵੀ ਟੈਗ ਨੈਨੋ ਜਿਹੜੀ DAP ਜਾਂ ਨੈਨੋ ਯੂਰੀਆ ਟੈਗ ਨਹੀਂ ਕੀਤੀ ਜਾਊਗੀ। ਤੇ ਜੇ ਇਹ ਕੀਤੀ ਜਾਊਗੀ ਤਾਂ ਇਹਨਾਂ ਨੇ ਜਿਹੜੇ ਮੌਜੂਦ ਪੁਲਿਸ ਅਧਿਕਾਰੀ ਹੈ ਉਹਨਾਂ ਨੇ ਕਿਹਾ, ਉਹ ਬੋਲ ਕੇ ਵੀ ਦੱਸ ਦੇਣਗੇ ਵੀ ਅਸੀਂ ਉਹਨਾਂ ਤੇ ਜੋ ਵੀ ਟੈਗ ਕਰੂਗਾ ਉਹ ਤੇ ਜਿਹੜਾ 7 EC ਦਾ ਵਿੱਚ ਹਦਾਇਤ ਕੀਤੀ ਹੋਈ ਉਹਦੇ ਤਹਿਤ ਅਸੀਂ ਪਰਚਾ ਦੇਵਾਂਗੇ ਉਹਦੇ ਤੇ। ਸੋ ਇਹ ਫੈਸਲਾ ਹੋਇਆ, ਇਹ ਬੋਲ ਕੇ ਵੀ ਦੱਸ ਦੇਣਗੇ। ਨਾਲ ਹੀ ਜਿਹੜੀ ਇੱਕ ਛੋਟੀ ਜਿਹੀ ਗੱਲ ਹੈਗੀ ਇਹਦੇ ਵਿੱਚ, ਉਹ ਅੱਜ ਅਸੀਂ ਇਹ ਚੀਫ ਖੜ੍ਹੇ ਨੇ ਸਾਡੇ ਖੇਤੀਬਾੜੀ ਦੇ, ਇਹਨਾਂ ਨੇ ਕਿਹਾ ਵੀ ਜਿਹੜੇ ਡਿਪਟੀ ਕਮਿਸ਼ਨਰ ਬਠਿੰਡਾ ਦੇ ਨਾਲ ਤੁਹਾਡੀ ਅੱਜ ਦਿਨੇ ਮੀਟਿੰਗ ਕਰਾ ਦਿੰਦੇ ਹਾਂ ਤਾਂ ਕਿ ਜਿਹੜੇ ਹੋਰ ਕੋਈ ਸੁਸਾਇਟੀਆਂ ਦੀ ਕਾਣੀ ਵੰਡ ਨਾਲ ਸੰਬੰਧਿਤ ਸੁਸਾਇਟੀਆਂ ਨੂੰ ਕਈਆਂ ਨੂੰ ਆ ਗਿਆ, ਕਈਆਂ ਨੂੰ ਨਹੀਂ ਆ ਗਿਆ, ਜਾਂ ਉਹਨਾਂ ਦੀ ਵੰਡ ਕਿਵੇਂ ਕਿਵੇਂ ਹੋਵੇ, ਇਹ ਜਿਹੜੇ ਰਹਿੰਦੇ ਮਾਮਲੇ ਆ ਜਾਂ ਕੋਈ ਪਹਿਲਾਂ ਉਹਨਾਂ ਦੇ ਕੋਲੇ ਕੋਟਾ ਪਿਆ ਕੋਈ ਨੈਨੋ ਦਾ, ਉਹ ਸਾਰੇ ਮਾਮਲੇ ਆ। ਇਹਨਾਂ ਨੇ ਯਕੀਨ ਦਿਵਾਇਆ ਵੀ ਅੱਜ ਹੀ ਜਿਹੜੀ DC ਸਾਹਿਬ ਨਾਲ ਮੀਟਿੰਗ ਕਰਕੇ ਉਹ ਸਾਰੇ ਮਾਮਲੇ ਵੀ ਨਿਪਟਾ ਦਿੱਤੇ ਜਾਣਗੇ। ਸੋ ਜਿਹੜਾ ਹੁਣ ਇਹਨਾਂ ਨੇ ਵਿਸ਼ਵਾਸ ਦਿਵਾਇਆ ਇਹ, ਇਹਦੇ ਆਧਾਰ ਤੇ ਜਿਹੜੀ ਅੱਜ ਵਾਲਾ ਜਿਹੜਾ ਰੈਕ ਆਇਆ ਇਹ 21 ਡੱਬਿਆਂ ਵਾਲਾ, ਇਹਦੀ ਜਿਹੜੀ ਇਸ ਤੋਂ ਬਾਅਦ ਹੈ ਜਿਵੇਂ ਵੀ ਚਲੋ ਅਸੀਂ ਜਿਹੜਾ ਸੈਕਟਰੀ ਆਏ ਆ ਯੂਨੀਅਨ ਦੇ ਪ੍ਰਧਾਨ ਸੈਕਟਰੀ ਯੂਨੀਅਨ ਦੇ, ਉਹਨਾਂ ਨੇ ਵੀ ਕਹਿਤਾ ਵੀ ਜਿਹੜੀਆਂ ਜਿਹੜੀਆਂ ਸੁਸਾਇਟੀਆਂ ਨੂੰ ਇਹ ਆਈ ਹੈ ਸਪਲਾਈ ਉਹ ਦੇ ਦੇਣ, ਅੱਗੇ ਨੂੰ ਜਿਹੜਾ ਗਾਹਾਂ ਵਾਲਾ ਰੈਕ ਆਊਗਾ ਉਹ ਜਿਹਦੀ ਕਿਸੇ ਦੀ ਡਿਮਾਂਡ ਹੋਊਗਾ ਉਹਨੂੰ ਪਹਿਲ ਦੇ ਆਧਾਰ ਤੇ ਦਿੱਤਾ ਜਾਊਗਾ। ਤੇ ਮੈਂ ਇੱਧਰ ਸਰਦਾਰ ਹਰਬੰਸ ਸਿੰਘ ਜੀ ਨੂੰ ਵੀ ਕਹਿੰਦਾ ਵੀ ਉਹ ਵੀ ਇਹਦੇ ਬਾਰੇ ਦੋ ਸ਼ਬਦ ਕਹਿਣ।